ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ। Ludhiana ਵਾਸੀਆਂ ਨੂੰ ਮਿਲਿਆ ਨਵਾਂ Deputy Commissioner Himanshu Jain. ਅੱਜ ਹਿਮਾਂਸ਼ੂ ਜੈਨ Ludhiana ਦੇ Deputy Commissioner ਦੇ- ਦਾ ਇੰਚਾਰਜ ਸਾਂਭਣਗੇ। ਅੱਜ Ludhiana ਦੇ Deputy Commissioner
ਜਿਹੜੀ ਹੈ ਦਿੱਤੀ ਜਾਏਗੀ।
ਦੀ ਕਮਾਨ ਉਹਨਾਂ ਦੇ ਹੱਥ 'ਚ ਦੇ ਦਿੱਤੀ ਹੈ, ਦੱਸਿਆ ਜਾ ਰਿਹਾ ਹੈ। ਇਹ ਤਸਵੀਰਾਂ ਨੇ, ਸਲਾਮੀ ਦੀ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਹਿਮਾਂਸ਼ੂ ਜੈਨ ਨੇ, ਜੋ ਕਿ ਆਈਏਐਸ ਨੇ, ਦੋ ਹਜ਼ਾਰ ਉੱਨੀ ਪਹਿਲੇ ਸੀਐਮ ਮਾਨ ਦੇ ਐਡੀਸ਼ਨਲ ਸੈਕਟਰੀ ਰਹਿ ਚੁੱਕੇ ਨੇ ਤੇ ਹੁਣ ਅੱਜ Ludhiana ਦੇ Deputy Commissioner ਦਾ ਕਮਾਨ ਇਹਨਾਂ ਨੇ ਸਾਂਭਿਆ ਹੋਇਆ। ਇਹ ਤਸਵੀਰਾਂ Ludhiana ਦੇ ਡੀਸੀ ਦਫ਼ਤਰ ਦੀਆਂ ਬਾਹਰ ਦੀਆਂ ਨੇ, ਜਿੱਥੇ ਕਿ ਅੱਜ Ludhiana ਨੂੰ ਇੱਕ ਨਵਾਂ ਨਿਯੁਕਤੀ Deputy Commissioner ਮਿਲਿਆ ਵਾ। ਇਹ ਤਸਵੀਰਾਂ Ludhiana Live ਤੋਂ ਦਿਖਾ ਰਹੇ ਹਾਂ ਤੁਹਾਨੂੰ ਕਿ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਜ। ਸਰ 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 ਕੀ ਕਹਿਣਾ ਚਾਹੋਗੇ, ਅੱਜ Ludhiana ਦਾ ਕਮਾਨ ਸਾਂਭਿਆ ਤੁਸੀਂ?
ਅ, ਇੱਕ ਚੈਲੰਜਿੰਗ ਓਪਰਚੁਨਿਟੀ ਹੈ ਜੀ। ਅ, Ludhiana ਜ਼ਿਲ੍ਹਾ ਬਹੁਤ ਅ, ਇੱਥੇ ਲੋਕਾਂ ਦੀ ਬਹੁਤ ਉਮੀਦ ਹੈ ਔਰ ਸਰਕਾਰ ਦੀ ਜਿਹੜੀ ਪ੍ਰਾਇਓਰਟੀਜ਼ ਹੈ, ਮਿਹਨਤ ਕਰਾਂਗੇ ਔਰ ਲੋਕਾਂ ਦੀ ਜਿਹੜੀ ਪ੍ਰੋਬਲਮ ਹੈ, ਉਹਨੂੰ ਹੱਲ ਕਰਾਂਗੇ।
ਜੀ ਸਰ, ਹੋਰ ਵੀ ਇੱਥੇ ਕਾਫੀ ਸਮੱਸਿਆਵਾਂ ਸੀਗੀਆਂ Ludhiana ਸ਼ਹਿਰ ਦੀਆਂ, ਉਸ ਨੂੰ ਵੀ ਅੱਗੇ ਕਿਸ ਤਰ੍ਹਾਂ ਸੰਭਵ Ludhiana?
ਨਹੀਂ, ਬਿਲਕੁਲ, ਅ, ਦੇਖੋ, ਸਮੱਸਿਆ ਹਰ ਸਮੱਸਿਆ ਦਾ ਹੱਲ ਹੈ। ਤੁਸੀਂ ਸਾਨੂੰ ਦੱਸੋਗੇ ਮੀਡੀਆ ਦੇ ਸਾਥੀ, ਕਿਉਂਕਿ ਮੈਂ ਹੁਣ ਅੱਜ ਮੇਰਾ ਪਹਿਲਾ ਫਰਸਟ ਡੇ ਇੱਥੇ। ਜਦੋਂ ਮੈਨੂੰ ਜਿੱਦਾਂ ਜਿੱਦਾਂ ਪ- ਪਤਾ ਲੱਗੇਗਾ ਸਮੱਸਿਆ ਬਾਰੇ ਸਮੱਸਿਆ ਬਾਰੇ, ਅਸੀਂ ਪੂਰੀ ਅਫਸਰਾਂ ਦੀ ਟੀਮ ਇੱਥੇ ਹੈਗੀ ਮੌਜੂਦ, ਅਸੀਂ ਉਹਨੂੰ ਹੱਲ ਕਰਾਂਗੇ ਮਿਹਨਤ ਦੇ ਨਾਲ।
ਸਰ, Ludhiana ਸ਼ਹਿਰ ਵਾਸੀਆਂ ਨੂੰ ਕੋਈ ਖਾਸ ਸੁਨੇਹਾ ਤੁਹਾਡੇ ਵੱਲੋਂ?
ਤੁਸੀਂ ਬਿਲਕੁਲ ਡੀਸੀ ਦਫ਼ਤਰ ਦੇ ਵਿੱਚ ਤੁਸੀਂ ਆਪਣਾ ਦਫ਼ਤਰ ਸਮਝੋ, ਜਦ ਮਰਜ਼ੀ ਤੁਸੀਂ ਆ ਕੇ ਡੀਸੀ ਨੂੰ ਆਪਣੀ ਸਮੱਸਿਆਵਾਂ ਦੱਸ ਸਕਦੇ ਹੋ। ਅਸੀਂ ਇੱਥੇ ਬੈਠੇ ਹਾਂ, ਅਸੀਂ ਇੱਥੇ ਮੌਜੂਦ ਹਾਂ। ਤੁਹਾ ਜਿਹੜੇ ਵੀ ਤੁਹਾਨੂੰ ਲੱਗੇ ਕਿ ਤੁਹਾਡੀ ਕੋਈ ਵੀ ਪ੍ਰੋਬਲਮ ਜੇ ਸਾਡੀ ਡੀਸੀ ਦਫ਼ਤਰ ਰਾਹੀਂ ਹੱਲ ਹੁੰਦੀ ਹੈ, it will be our pleasure. ਸਾਨੂੰ ਖੁਸ਼ੀ ਹੋਏਗੀ ਤੁਹਾਡੀ ਸਮੱਸਿਆਵਾਂ ਨੂੰ ਹੱਲ ਕਰਕੇ। ਔਰ ਜਿਹੜੇ ਸਰਕਾਰ ਦੇ ਜਿਹੜੇ ਪ੍ਰੋਗਰਾਮ ਹੈ, ਜਿੱਦਾਂ ਕਿ ਯੁੱਧ ਨਸ਼ਾ ਵਿਰੁੱਧ ਔਰ ਐਂਟੀ ਕਰਪਸ਼ਨ, ਤੇ ਜੇ ਵੀ ਤੁਹਾਨੂੰ ਲੱਗੇ ਕਰਪਸ਼ਨ ਕੋਈ ਵੀ ਇਸ ਤਰ੍ਹਾਂ ਦੀ ਕੋਈ ਕਰਦਾ ਹੈ, ਤੇ ਜ਼ਰੂਰ ਤੁਸੀਂ ਸਾਨੂੰ ਡੀਸੀ ਨੂੰ ਆ ਕੇ ਮਿਲੋ। ਸਿੱਧੇ ਤਰੀਕੇ ਨਾਲ ਤੁਸੀਂ ਮਿਲ ਸਕਦੇ ਹੋ ਔਰ ਆਪਣੀ ਗੱਲ ਰੱਖ ਸਕਦੇ ਹੋ।
Thank you so much.
ਸੋ ਬਿਲਕੁਲ ਇਹ ਤਸਵੀਰਾਂ ਨੇ, ਇਹ ਗੱਲਬਾਤ ਤੁਸੀਂ ਸਾਰੀ ਸੁਣੀ ਕਿ ਨਵੇਂ Deputy Commissioner ਮਿਲੇ Ludhiana ਨੂੰ, ਡਿਪ- ਹਿਮਾਂਸ਼ੂ ਜੈਨ, ਜੋ ਕਿ ਅ, ਦੋ ਹਜ਼ਾਰ ਉੱਨੀ ਆਈਏਐਸ ਬੈਚ ਨੇ ਤੇ ਅੱਜ Ludhiana ਨੂੰ ਨਵਾਂ ਨਿਯੁਕਤੀ ਇੱਕ Deputy Commissioner ਮਿਲਿਆ ਵਾ ਨਵੇਂ ਰੂਪ ਦੇ ਵਿੱਚ।
Ludhiana
ਤੇ ਉਹਨਾਂ ਨੇ ਬਿਲਕੁਲ ਕਿਹਾ ਕਿ ਜਿਹੜਾ ਕਰਪਸ਼ਨ ਨੂੰ ਬੜਾਵਾ ਨਹੀਂ ਦਿੱਤਾ ਜਾਏਗਾ। ਬਿਲਕੁਲ ਇਹ ਤਸਵੀਰਾਂ ਤੁਹਾਨੂੰ ਅੰਦਰ ਜਾ ਕੇ ਵੀ ਦਿਖਾਵਾਂਗੇ ਤੁਹਾਨੂੰ ਤਸਵੀਰਾਂ ਆਪਣੀ ਜਿਹੜੀ ਕੀ ਹੈ ਅ, Ludhiana ਦੇ Deputy Commissioner ਜਿਹੜੇ ਕੀ ਆ ਹੁਣ ਕਮਾਨ ਸੰਭਾਲਦੇ ਹੋਏ ਦਿਖਾਈ ਦੇ ਰਹੇ ਨੇ। ਇਹ Ludhiana ਨੇ, ਤਸਵੀਰਾਂ Ludhiana ਦੀਆਂ ਨੇ, ਜਿੱਥੇ ਕਿ ਅੱਜ ਇੰਚਾਰਜ ਸਾਂਭਿਆ ਵਾ। ਇੰਚਾਰਜ ਸਾਂਭਣ ਤੋਂ ਬਾਅਦ ਜਿਹੜੇ ਕੀ ਆ ਹੁਣ Ludhiana ਦੇ ਵਿੱਚ ਜਿੰਨੇ ਵੀ ਕਾਰਜ ਨੇ, ਜਿੰਨੇ ਵੀ ਕੋਈ ਜਿੰਨੇ ਵੀ ਕਾਰਜ ਨੇ, ਕੋਈ ਵੀ ਕਾਰਜ ਰੁਕੇ ਹੋਏ ਨੇ ਜਾਂ ਕੁਝ ਵੀ ਨੇ, ਉਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪੂਰਨ ਹੋਣਗੇ। ਉਹਨਾਂ ਦੇ ਵੱਲੋਂ ਇਹ ਬਿਲਕੁਲ ਕਿਹਾ ਗਿਆ ਹੈ, ਇਹ ਦਫ਼ਤਰ ਤੁਹਾਡਾ ਆਪ ਦਾ ਹੈ, ਜਦੋਂ ਮਰਜ਼ੀ ਆ ਕੇ ਮਿਲੋ, ਜਦ ਹ- ਸਮੱਸਿਆ ਦੱਸੋ, ਉਸ ਸਮੱਸਿਆ ਦਾ ਨਿਵਾਰਨ ਜ਼ਰੂਰ ਹੋਊਗਾ, ਹੱਲ ਜ਼ਰੂਰ ਕੱਢਿਆ ਜਾਏਗਾ। ਇਹ ਤਸਵੀਰਾਂ Ludhiana ਦੀਆਂ ਨੇ।
ਨਹੀਂ, ਬਿਲਕੁਲ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਔਰ ਪੂਰੀ ਮਿਹਨਤ ਦੇ ਨਾਲ ਔਰ ਜਿਹੜੀ ਸਰਕਾਰ ਦੀ ਪ੍ਰਾਇਓਰਟੀਜ਼ ਹੈ, ਇੱਕ ਯੁੱਧ ਨਸ਼ਾ ਵਿਰੁੱਧ, ਐਂਟੀ ਕਰਪਸ਼ਨ ਕੈਂਪੇਨ ਔਰ ਲੋਕਾਂ ਨੂੰ ਟਾਈਮਲੀ ਸਰਵਿਸਿਜ਼ ਪ੍ਰੋਵਾਈਡ ਕਰਾਉਣਾ, ਇਹ ਸਾਡੀ ਵੀ ਪ੍ਰਾਇਓਰਟੀਜ਼ ਹੈ। ਔਰ ਅਸੀਂ ਇੱਥੇ ਸਪੈਸ਼ਲ ਇੱਕ ਐਮਐਸਐਮਈ ਸੈੱਲ, ਕਿਉਂਕਿ Ludhiana ਮੈਨਚੈਸਟਰ ਆਫ ਇੰਡੀਆ ਕਿਹਾ ਜਾਂਦਾ, ਇੱਕ ਐਮਐਸਐਮਈ ਫੈਸਿਲਿਟੇਸ਼ਨ ਸੈੱਲ ਇੱਥੇ ਬਣਾਵਾਂਗੇ, ਜਿਹੜਾ ਕਿ ਕੋਈ ਵੀ ਸਮੱਸਿਆ ਕਿਸੇ ਵੀ ਇੰਡਸਟਰੀਲਿਸਟ ਨੂੰ ਜਾਂ ਕਿਸੇ ਵੀ ਕਿਸੇ ਵੀ ਅ, ਉਹਨਾਂ ਨੂੰ ਆਉਂਦੀ ਹੈ, ਉਹ ਫਾਸਟ ਟਰੈਕ ਤਰੀਕੇ ਨਾਲ, ਇੱਕ ਫਾਸਟ ਤਰੀਕੇ ਨਾਲ ਅਸੀਂ ਉਹਨੂੰ ਰਿਜ਼ੋਲਵ ਕਰ ਸਕੀਏ।
ਸਰ, ਰੋਪੜ ਤੋਂ ਹੁਣ ਰੂਪਨਗਰ ਤੋਂ Ludhiana ਆਏ ਹੋ, ਬਹੁਤ ਵੱਡਾ ਡਿਸਟ੍ਰਿਕਟ ਹੈ ਇਹ, ਅ, ਇਸ ਦੇ ਵਿੱਚ ਬਹੁਤ ਸਾਰੇ ਚੈਲੰਜਸ ਵੀ ਨੇ, ਚਾਹੇ ਉਹ ਬੁੱਢੇ ਦਰਿਆ ਦਾ ਵੀ ਹੋਵੇ, ਚਾਹੇ ਇੰਡਸਟਰੀ ਵਾਲਿਆਂ ਦੇ ਵੀ ਬਹੁਤ ਚੈਲੰਜਸ ਨੇ। ਸਰ, ਕਿੱਦਾਂ ਸਮਝਦੇ ਹੋ, ਮੇਨਲੀ ਕਿਹੜਾ ਚੈਲੰਜ ਤੁਸੀਂ ਸਮਝਦੇ ਹੋ ਕਿ ਸਭ ਤੋਂ ਇੰਪੋਰਟੈਂਟ ਹੋਏਗਾ, ਜਿੱਥੇ ਵਰਕ ਕਰਨਾ ਸਭ ਤੋਂ ਪਹਿਲਾਂ ਸ਼ੁਰੂ ਕਰੋਗੇ?
ਨਹੀਂ, ਦੇਖੋ, ਹਰ ਇੱਕ ਚੀਜ਼ ਜਿਹੜੀ ਕਿ ਅ, ਜਿਹਨੂੰ ਹੋ ਗਿਆ ਕੁਝ ਟਾਈਮ, ਹਰ ਇੱਕ ਸ਼ਹਿਰ ਦੀ ਕੁਝ ਕੁਝ ਸਮੱਸਿਆਵਾਂ ਹੁੰਦੀਆਂ, ਕੁਝ ਕੁਝ ਚੈਲੰਜਸ ਹੁੰਦੇ ਆ, ਹਰ ਇੱਕ ਸਿਟੀ ਦੇ ਹੁੰਦੇ ਆ। ਜਿਵੇਂ ਕਿ ਮੈਂ ਪਹਿਲਾਂ ਖਰੜ ਸੀਗਾ, ਉੱਥੇ ਟਰਾਂਸਪੋਰਟ ਔਰ ਬ੍ਰਿਜ ਸੀਗਾ ਖਰੜ ਦਾ ਫਲਾਈਓਵਰ, ਉਹ ਇੱਕ ਬਹੁਤ ਵੱਡਾ ਚੈਲੰਜ ਸੀਗਾ। ਇਸ ਤਰ੍ਹਾਂ Ludhiana ਦੇ ਵੀ ਕੁਝ ਕੁਝ ਸਪੈਸੀਫਿਕ ਚੈਲੰਜਸ ਹੋਣਗੇ, ਜਿਹੜਾ ਮੈਨੂੰ ਧੀਰੇ ਧੀਰੇ ਤੁਸੀਂ ਅ, ਮਤਲਬ ਤੁਹਾਡੇ ਵੱਲੋਂ ਮੀਡੀਆ ਦੇ ਸਾਥੀ ਰਾਹੀਂ ਪਤਾ ਲੱਗੇਗਾ ਔਰ ਅਸੀਂ ਉਹਨੂੰ ਮਿਹਨਤ ਨਾਲ ਹਰ ਇੱਕ ਚੈਲੰਜ ਨੂੰ ਛੋਟੇ ਛੋਟੇ ਟੁਕੜਿਆਂ ਦੇ ਨਾਲ ਕਰਕੇ ਡਿਵਾਈਡ ਔਰ ਵੱਡੀ ਪ੍ਰੋਬਲਮ ਨੂੰ ਮੈਨੂੰ ਲੱਗਦਾ ਇਹਦੇ ਨਾਲ ਹੱਲ ਕੀਤਾ ਜਾ ਸਕਦਾ।
ਬਿਲਕੁਲ, ਇਹ ਸਾਡੇ ਸੀਗੇ Ludhiana ਦੇ ਨਵੇਂ Deputy Commissioner ਹਿਮਾਂਸ਼ੂ ਜੈਨ, ਜਿਨ੍ਹਾਂ ਨੇ ਅੱਜ Ludhiana ਦੀ ਕਮਾਨ ਸੰਭੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਵੱਡੇ ਜਿਹੜੇ ਕਿ Ludhiana ਦੇ ਕਾਰਜ ਹੋਣਗੇ, ਜਿਵੇਂ ਕਿ ਬੁੱਢੇ ਦਰਿਆ ਨੂੰ ਲੈ ਕੇ, ਹੋਰ ਵੀ ਇੰਡਸਟਰੀ ਏਰੀਆ ਨੂੰ ਲੈ ਕੇ ਕਾਫੀ ਸਮੱਸਿਆਵਾਂ ਕਾਫੀ ਰਹਿੰਦੀ Ludhiana ਸ਼ਹਿਰ ਦੇ ਵਿੱਚ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਮੱਸਿਆ ਦਾ ਹੱਲ ਜ਼ਰੂਰ ਦੇਖਣ ਨੂੰ ਮਿਲੇਗਾ। ਜੁੜੇ Ludhiana ਦੇ ਨਾਲ, ਸੰਜਨਾ ਜੁਮ ਰਿਪੋਰਟ। ਧੰਨਵਾਦ।